ਹਾਂਜੀ ਬਾਈ, ਕੀ ਹਾਲ ਚਾਲ ਆ ਤੁਹਾਡਾ? ਇੱਕ ਫੇਰ ਫਨੀ ਕਮੈਂਟਾਂ ਵਾਲੀ ਵੀਡੀਓ ਲੈ ਕੇ ਤੁਹਾਡੇ ਅੱਗੇ ਹਾਜ਼ਰ ਹਾਂ। ਹੁਣ ਆਪਾਂ ਵੀਡੀਓ ਵੇਖਦੇ ਹਾਂ ਤੇ ਕਮੈਂਟ ਪੜਾਂਗੇ। ਆ ਵਿੱਚ ਵਾਲੇ 'ਚ ਤਾਂ ਪ੍ਰੈਗਾ ਛੇ ਸੌ ਪਾਵਰ ਦਾ ਕਮਾਲ ਬੋਲਦਾ। ਤੇ ਛੋਟਾ ਵੀਰ ਕੱਢਦਾ ਟਰਾਂਸਫਾਰਮਰ ਵਿੱਚੋਂ ਤੇਲ ਬੱਲੀਏ। ਤੇ ਸਿੰਗਲ ਰੋਡ ਤੋਂ ਰੁਪਈਏ ਬੜੇ ਹੂੰਝਦਾ, ਛੋਟਾ ਵੀਰ ਕਰਦਾ ਲੁੱਟਾਂ ਖੋਹਾਂ ਬੱਲੀਏ। ਚੌਲ ਗੈਂਗ ਨਾਲ ਚੂਹੇ ਖਾਣੀ ਦੇ ਕੀ ਕਰਦੀ ਆ। ਜੀਟੀ ਰੋਡ ਤੋਂ ਡਾਲਰ ਹੂੰਝਦਾ, ਲੋਕਾਂ ਦੇ ਫੋਨ ਖੋਹੰਦਾ। ਛੋਟਾ ਵੀਰ ਰਾਤੀ ਚੋਰੀ ਕਰਦਾ ਮੋਟਰਾਂ ਦੀਆਂ ਕੇਬਲਾਂ ਬੱਲੀਏ। ਜਿਹੜੀ ਰਾਤ ਪਿੰਡ ਵਿੱਚ ਚੋਰੀ ਹੋਈ ਸੀ, ਸਭ ਦੇ ਮੂੰਹ ਤੇ ਸੀ ਤੇਰੇ ਛੋਟੇ ਵੀਰ ਦਾ ਨਾਂ ਬੱਲੀਏ। ਭਾਵੇਂ ਉਸੇ ਥਾਂ ਤੇ ਮੂਤ ਆ ਜਾਵੇ, ਪਰ ਐਸਾ ਕੌਨਫੀਡੈਂਸ ਨਾ ਆਵੇ। ਬਾਈ ਬਚ ਗਿਆ ਸੀਗਾ ਕਿ ਤੇਰੇ ਬਰਾਤੀ ਨੇ ਪਿੱਛੇ ਡੰਡਾ ਦੇ ਕੇ ਕੀੜਾ ਕੱਢਿਆ। ਆ ਵਿੱਚ ਨੋਰਾ ਫਤੇਹੀ ਕਿੱਥੋਂ ਆ ਗਈ? ਆ ਸਾਲੀ ਚਿੱਤੜਾਂ ਚੋਂ ਕਿਹੜੀ ਗੋਲੀ ਚੱਲਦੀ ਹੈ, ਮੈਨੂੰ ਵੀ ਦੱਸ ਖਾਂ ਬਾਈ। ਦੁਨੀਆ ਦਾ ਕੰਮ ਬੋਲਣਾ ਮੇਰਾ ਵੀਰ, ਤੂੰ ਨਹਿਰ 'ਚ ਛਾਲ ਮਾਰ ਜਾ ਚੁੱਪ ਕਰਕੇ। ਮੇਰੀ ਬਰਾਤੀਆਂ ਨੂੰ ਬੇਨਤੀ ਹੈ, ਫਰਨੈਲ ਵਾਲੀ ਗੋਲੀ ਇਹਦੇ ਪਿੱਛੇ ਦੇ ਦਿਓ। ਬਾਈ ਖਿੱਚ ਕੇ ਰੱਖ ਕੰਮ, ਸੀਆਈਡੀ ਵਿੱਚ ਜਿੰਦੀ ਲਾਸ਼ ਦਾ ਰੋਲ ਮਿਲੂ ਤੈਨੂੰ।
ਤੇਰਾ ਪੁੱਛਿਆ ਕਰੂੰਗੀ ਹਾਲ ਚਾਲ ਮਿੱਤਰਾ, ਮੈਂ ਨਿੱਤ ਫੋਨ ਕਰਕੇ।
ਜੇ ਮੈਂ ਸਟੇਜ ਅੱਗੇ ਹੁੰਦਾ ਤਾਂ ਇਹਨਾਂ ਦੇ ਰੋੜੇ ਮਾਰਨੇ ਸੀ ਮੈਂ।
ਤੇਰਾ ਪੁੱਛਿਆ ਕਰੂੰਗੀ ਹਾਲ ਚਾਲ ਮਿੱਤਰਾ, ਮੈਂ ਨਿੱਤ ਫੋਨ ਕਰਕੇ।
ਬਾਈ ਫੋਨ ਬੰਦ ਕਰ ਲਈਂ ਜਾਂ ਫਿਰ ਇਹਨੂੰ ਬਲੌਕ ਹੀ ਕਰਦੀਂ ਤੂੰ।
बात तो सही है।
ਮੈਡਮ ਜੀ, ਤੁਹਾਡੀ ਆਵਾਜ਼ ਬਹੁਤ ਸੋਹਣੀ ਹੈ, ਪਰ ਤੇਜ਼ਾਬ ਦੇ ਗਰਾਰੇ ਕਰਕੇ ਗਾਇਆ ਕਰੋ।
ਤੇਰਾ ਪੁੱਛਿਆ ਕਰੂੰਗੀ ਹਾਲ ਚਾਲ ਮਿੱਤਰਾ, ਮੈਂ ਨਿੱਤ ਫੋਨ ਕਰਕੇ।
ਆ ਪਿੱਛੇ ਗਿਟਾਰ ਵਾਲਾ ਬਾਈ ਵੀ ਅੱਕਿਆ ਹੀ ਪਿਆ। ਮੇਰੇ ਗਿਟਾਰ ਵਾਲੇ ਬਾਈ ਨੂੰ ਬੇਨਤੀ ਹੈ, ਸਿਰ 'ਚ ਮਾਰ ਗਿਟਾਰ ਇਹਦੇ।
ਤੇਰਾ ਪੁੱਛਿਆ ਕਰੂੰਗੀ ਹਾਲ ਚਾਲ ਮਿੱਤਰਾ, ਮੈਂ ਨਿੱਤ ਫੋਨ ਕਰਕੇ।
ਕੀ ਗੱਲ, ਤੇਰੇ ਮਿੱਤਰ ਨੂੰ ਬੰਗਲਾਦੇਸ਼ ਪੀਆਰ ਮਿਲ ਗਈ, ਜਿਹੜਾ ਫੋਨ ਤੋਂ ਬਿਨਾਂ ਉਹਦਾ ਹਾਲ ਹੀ ਨਹੀਂ ਪੁੱਛਿਆ ਜਾਣਾ ਤੇਰੇ ਤੋਂ?
ਮੈਂ ਨਿੱਤ ਫੋਨ ਕਰਕੇ।
ਇਹ ਪਤੰਦਰ ਪਹਿਲਾਂ ਹੀ ਬੁੱਲ ਪੜਾਈ ਬੈਠਾ ਲੱਗਦਾ, ਮੈਡਮ ਨੇ ਇਹਨੂੰ ਛਿੱਤਰਾਂ ਨਾਲ ਉਡਾਇਆ। ਹਾਂਜੀ ਮੇਰੇ ਫਿਰ ਦੋਸਤੋ, ਅੱਜ ਦੀ ਵੀਡੀਓ 'ਚ ਇੰਨਾ ਕੁ। ਹੁਣ ਛੇਤੀ ਮਿਲਾਂਗੇ ਤੁਹਾਨੂੰ ਇੱਕ ਹੋਰ ਫਨੀ ਘੈਂਟ ਕਮੈਂਟਾਂ ਵਾਲੀ ਵੀਡੀਓ ਵਿੱਚ।